ਸ੍ਰੀ ਮਹੱਲਾ ਪਿੰਜਵਾ ਘਰ ਚੌਥਾ ਦੁ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਅਬ ਮੈਂ ਸੁਖ ਪਾਇਉ ਗੁਰ ਆਗਿ ਤਜੀ ਸਿਆਨੁ ਚਿੰਤ ਵਿਸਾਰੀ ਅਹੰ ਛੋਡਿਉ ਹੈ ਤਿਆਗਿ ਇਹ ਧਿਆਨ ਨਾਲ ਪਾਦ ਉਚਾਰਨ ਕਰਨੇ ਆ। ਆਬ ਮੈਂ ਇਥੇ ਠਮਕ ਲਾ ਦਨੀ ਆ ਸੁਖ ਪਾਇਓ ਇਥੇ ਵਿਸਰਾਮ ਹੈ। ਗੋਰ ਆਗਿਆ ਨਹੀਂ ਕਹਿਣਾ ਆਮ ਪਾਟੀ ਸਿੰਘ ਆਗਿਆ ਕਹਿ ਜਾਂਦੇ ਨੇ ਹੀਠਾ ਅੱਧਾ ਯਈਆ ਹੈ। ਐਡਾ ਉਚਾਰਨ ਕਰਨਾ ਪੂਰਾ ਬੋਲਣਾ ਆਗਿ ਆਗਿ ਤਜੀ ਸਿਆਨਪ ਚਿੰਤ ਵਿਸਾਰੀ ਆਹੰਗ ਛੋਡਿਓ ਹੈ ਤਿਆਗ ਤਿਆਗਿ ਇਸ ਤਰ੍ਹਾਂ ਐੜੇ ਨਾਲ ਉਚਾਰਨ ਕਰਕੇ ਰਹਾਉ ਜਾਵ ਦੇਖੋ ਤਾ ਸਗਲ ਮੋਹ ਹੀ ਮੂਹੀ ਆਓ ਜਾਵ ਦੇਖੋ ਤਾ ਸਗਲ ਮੋਹ ਹੀ ਮੂਹੀ ਆਓ ਤਾ ਸਰਨ ਪਰਿਓ ਗੁਰ ਭਾਗ ਗੁਰ ਭਾਗ ਨਹੀਂ ਕਹ ਦੇਣਾ ਤਾ ਸਰਨ ਪਰਿਓ ਗੁਰ ਇਥੇ ਠਮਕ ਲਾਦਣੀ ਆ ਭਾਗ ਕਰ ਕਿਰਪਾ ਟਹਲ ਹਰ ਲਾਇਓ ਸੋ ਜਮ ਛੋਡੀ ਮੋਰੀ ਲਾਗ ਤਰਿਉ ਸਾਗਰ ਪਾਵਕ ਕੋ ਜੋ ਸੰਤ ਭੀਟੇ ਵੱਡ ਭਾਗ ਜਨ ਨਾਨਕ ਸਰਬ ਸੁਖ ਪਾਏ ਮੂਰੂ ਹਰ ਚਰਨੀ ਚਿਤ ਲਾਗ ਜੈਤ ਸ੍ਰੀ ਮਹੱਲਾ ਪੰਜਵਾ ਮਨ ਮਹਿ ਸਤਗੁਰ ਧਿਆਨ ਤਰਾ ਦ੍ਰਿੜਿਓ ਗਿਆਨ ਮੰਤਰ ਹਰ ਨਾਮ ਮੰਤਰ ਹਰ ਨਾਮ ਹਾਂਜੀ ਦ੍ਰਿੜਿਓ ਗਿਆਨ ਮੰਤਰ ਹਰ ਨਾਮ ਪ੍ਰਭ ਜੀ ਮਾਇਆ ਕਰ ਰਹਾ ਕਾਲ ਜਾਲ ਅਰ ਮਹਾ ਜੰਜਾਲ ਛੁਟਕੇ ਜਮਹ ਡਰਾ ਆਇਓ ਦੁਖ ਹਰਣ ਸਰਣ ਕਰਣਾ ਪਤ ਹਾਂਜੀ ਆਇਓ ਆਇਓ ਦੁਖ ਹਰਣ ਇਤੇ ਠਮਕ ਸਰਨ করুণਾ ਆਪਤ ਗਹਿਓ ਚਰਨ ਆਸਰਾ ਕਹਿਓ ਚਰਨ ਆਸਰਾ ਨਾਭ ਰੂਪ ਭਇਓ ਸਾਧ ਸੰਗ ਭਾਵ ਨਿਦ ਪਾਰ ਪਰਾ ਅਪਿਓ ਪਿਓ ਗਾਤ ਥਿਓ ਪਰਮ ਕਹ ਨਾਨਕ ਅਜਰ ਜਰਾ ਜੀ ਅਪਿਓ ਊੜਾ ਖੁੱਲੇ ਮੂੰਹ ਬਲਾਨੀ ਉਚਾਰਨ ਕਰਨਾ ਅਪਿਓ ਸਤ੍ਰੰਬੂਲਨਾ ਅਪਿਓ ਪਿਓ ਇਥੇ ਠਮਕ ਗਾਤ ਥਿਓ ਪਰ ਮਾਂ ਇਥੇ ਵਿਸਰਾਮ ਹੈ ਕਹ ਨਾਨਕ ਅજર ਚਰਾ ਜੈਤ ਸਰੀ ਮਹੱਲਾ ਪੰਜਵਾ ਜਾ ਕੋ ਭਏ ਗੋਵਿੰਦ ਸਹਾਈ ਸੂਖ ਸਹਿਜ ਆਨੰਦ ਸਗਲ ਸਿਓ ਵਾ ਕੋ ਬਿਆਧ ਨ ਕਾਈ ਰਹਾਉ ਦੀਚ ਸਾਵ ਸੰਗ ਰਹੇ ਅਲੇਪਾ ਨਹਿ ਵਿਆਪੈ ਓਨ ਮਾਈ ਜੀ ਇਸੇ ਤਰ੍ਹਾਂ ਵੀ ਸ਼ਰਾਂਤ ਲਾਉਣਾ ਦੀਸਹਿ ਸਭ ਸੰਗ ਰਹਿ ਰਹਿ ਅਲੀਪਾ ਨਹਿ ਵਿਆਪੈ ਓਨ ਮਾਈ ਇੱਕ ਰੰਗ ਤਤ ਕੇ ਬੇਤੇ ਸਤ ਗੁਰ ਤੇ ਬੁੱਧ ਪਾਈ ਨਹਿ ਵਿਆਪੈ ਓਨ ਇੱਥੇ ਕੰਮ ਲੱਗਦੀ ਕਿ ਨਹਿ ਵਿਆਪੈ ਓਨ ਮਾਈ ਇਕ ਰੰਗ ਤਤ ਕੇ ਬੀਤੇ ਸਤ ਗੁਰ ਤੇ ਬੁੱਧ ਪਾਈ ਦਇਆ ਮਇਆ ਕਿਰਪਾ ਠਾਕੁਰ ਕੀ ਸਹੀ ਸੰਤ ਸੋਭਾਈ ਹਾਂਜੀ ਦਇਆ ਮਇਆ ਕਿਰਪਾ ਠਾਕੁਰ ਕੀ ਇਥੇ ਵਿਸਰਾਮ ਸਹੀ ਸੰਤ ਸੋਭਾਈ ਤੈਨ ਕਾ ਸੰਗ ਨਾਨਕ ਨਿਸਤਰੀਐ ਜਿਨ ਰਸ ਰਸ ਹਰ ਗੁਣ ਗਾਈ ਜੈਤ ਸ੍ਰੀ ਮਹੱਲਾ ਪੰਜਵਾ ਗੋਬਿੰਦ ਜੀਵਨ ਪ੍ਰਾਨ ਧਨ ਰੂਪ ਗੋਬਿੰਦ ਪਦ ਤੇ ਵਿਸਰਾਮ ਲਾ ਦੇਣਾ ਗੋਬਿੰਦ ਜੀਵਨ ਪ੍ਰਾਨ ਧਨ ਰੂਪ ਅਗਿਆਨ ਮੋਹ ਮਗਨ ਮਹਾ ਪ੍ਰਾਨੀ ਅੰਧਿਆਰੇ ਮਹਿ ਦੀਪ ਅੰਧਿਆਰੇ ਮਹਿ ਦੀਪ ਰਹਾਉ ਸਫਲ ਦਰਸ਼ਨ ਤੁਮਰਾ ਪ੍ਰਭ ਪ੍ਰੀਤਮ ਚਾਰਨ ਕਮਲ ਆਨੂਪ ਅਨਕ ਬਾਰ ਕਰੋ ਤੇ ਬੰਦਨ ਅਨਿਕ ਬਾਰ ਕਰੋ ਤੇ ਬੰਦਨ ਮਨਹਿ ਚਰਾਵ ਧੂਪ ਮਨਹਿ ਚਰਾਵ ਭਰ ਉਚਾਰਨ ਕਰਨਾ ਚਰਾ ਮਨਹਿ ਚਰਾਵ ਧੂਪ ਹਾਰ ਪਰਿਓ ਤੁਮਰੇ ਪ੍ਰਭ ਦਵਾਰੈ ਦ੍ਰਿੜ ਕਰ ਗਹੀ ਤੁਮਾਰੀ ਲੋਕ ਕਾੜ ਲੇਹੋ ਨਾਨਕ ਆਪਣੇ ਕਉ ਸੰਸਾਰ ਪਾਵਕ ਕੇ ਕੂਪ ਜੈਤ ਸਰੀ ਮਹੱਲਾ ਪੰਜਵਾ ਕੋਈ ਜਨ ਹਰ ਸਿਉ ਦੇਵਾ ਜੂਰ ਚਰਨ ਗਹ ਬਕ ਸੁਭ ਰਸਨਾ ਦੀਜ ਹੈ ਪ੍ਰਾਨ ਅਕੂਰ ਰਹਾਉ ਮਾਨ ਤਨ ਨਿਰਮਲ ਕਰਤ ਕਿਆਰੂ ਹਰ ਸਿੰਚੈ ਸੁਦਾ ਸੰਜੂਰ ਇਆ ਰਸ ਮਹਿ ਮਗਨ ਹੋਤ ਕਿਰਪਾ ਤੇ ਮਹਾ ਵਿਖਿਆਤੇ ਤੂਰਾ ਆਯੋ ਸਰਣ ਦੀਨ ਦੁਖ ਭੰਜਨ ਚਿਤਵੋ ਤੁਮਰੀ ਓਰਾ ਅਪੈ ਪਦਦਾਨ ਸਿਮਰਨ ਸੁਆਮੀ ਕੋ ਰਬ ਨਾਨਕ ਬੰਦਨ ਛੂਰਾ ਜੈਤ ਸ੍ਰੀ ਮਹੱਲਾ ਪੰਜਵਾ ਚਾਤ੍ਰਿਕ ਚਿਤਵਤ ਬਰਸਤ ਮੀਹ ਕਿਰਪਾ ਸਿੰਧ ਕਰੋਨਾ ਪ੍ਰਭ ਧਾਰਾ ਹੋ ਹਰ ਪ੍ਰੇਮ ਭਗਤ ਕੋ ਨੇਹ ਹਾਂਜੀ ਇਹ ਸਾਰੇ ਜਿਹੜੇ ਪਾਦ ਹਨ ਇਹਨਾਂ ਤੇ ਅਖੀਲੇ ਮੇਂ ਬਿੰਦੀ ਲੱਗੀ ਹੋਈ ਆ ਉਚਾਰਨ ਕਰਨੀ ਹੈ ਇਹ ਸ਼ਬਦ ਦੁਆਰਾ ਆਪ ਕਿਸੇ ਨੂੰ ਸਮਝਾ ਵੀ ਸਕਦੇ ਹਾਂ ਵੀ ਦੇਖੋ ਇੱਥੇ ਕਿੰਨੀਆਂ ਬਿੰਦੀਆਂ ਲੱਗੀਆਂ ਹਨ ਸਾਰੇ ਸ਼ਬਦ ਦੇ ਅਖੀਰਲੇ ਪਦਾਂ ਤੇ ਬਿੰਦੀਆਂ ਲੱਗੀਆਂ ਹੋਈਆਂ ਰਹਾਉ ਅਨਿਕ ਸੂਖ ਚਕਵੀ ਨਹੀਂ ਚਾਹਤ ਅਨਦ ਪੂਰਨ ਪੇਖ ਦੇਹ ਅਨਕ ਉਪਾਵ ਨਾ ਜੀਵਤ ਮੀਨਾ ਬਿਨ ਜਲ ਮਰਨਾ ਤੇਹ हम अनाथ नाथ हर शरणी अपनी कृपा करें अपनी कृपा करें अपनी कृपा करें एक ਤਾਂ ਹੁੰਦਾ ਨਾ ਤਕਸਾਲ ਸੀਨੇ ਬਸੀਨੇ ਦਸ਼ਮ ਪਾਸ਼ਾ ਮਹਾਰਾਜ ਨੇ ਜਿਵੇਂ ਸੰਥਿਆ ਕਰਾਈ ਉਹਦੇ ਵਿੱਚ ਤਾਂ ਵਿਦਿਆਰਥੀ ਨੂੰ ਦੱਸਿਆ ਹੀ ਜਾਂਦਾ ਟਕਸਾਲ ਵਿੱਚ ਵੀ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ ਦੂਜਾ ਗੁਰਬਾਣੀ ਚੋਂ ਵੀ ਆਪਾਂ ਨੂੰ ਇਸ਼ਾਰੇ ਮਿਲ ਜਾਂਦੇ ਆ ਇਹੋ ਜੇ ਸ਼ਬਦਾਂ ਦੁਆਰਾ ਜੀ ਬਿਲਕੁਲ ਜਿਨ੍ਹਾਂ ਦੇ ਪਦਾਂ 'ਚ ਪੁਰਖਾਂ ਬਿਰਖਾਂ ਤੀਰ ਸਾ ਤਟਾਂ ਮੇਗਾ ਖੇਤਾ ਨਾਲ-ਨਾਲ ਬਿੰਦੀਆਂ ਯਾਨੀ ਲੱਗੀਆਂ ਹੋਈਆਂ ਹੈਗੀਆਂ ਤੇ ਇਹ ਫਿਰ ਇਸ਼ਾਰਿਆਂ ਤੋਂ ਵੀ ਪਤਾ ਲੱਗ ਜਾਂਦਾ ਹੈ ਵੀ ਯਾਨੀ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ ਹੈ ਹਮ ਅਨਾਥ 나ਥ ਹਰ ਸਰਣੀ ਆਪਣੀ ਕਿਰਪਾ ਕਰੇ ਚਰਨ ਕਮਲ ਨਾਨਕ ਆਰਾਧੈ ਤੇਸ ਬਿਨ ਆਣ ਨਾ ਕੀਹ ਜੈਤ ਸਰੀ ਮਹੱਲਾ ਪੰਜਵਾ ਮਾਨ ਤਨ ਬਾਸ ਰਹੇ ਮੇਰੇ ਪ੍ਰਾਨ ਕਰ ਕਿਰਪਾ ਸਾਧੂ ਸੰਗ ਭੇਟੇ ਪੂਰਨ ਪੁਰਖ ਸੁਜਾਨ ਰਹਾਉ ਪ੍ਰੇਮ ਠਗੌਰੀ ਜਿਨ ਕੋ ਪਾਈ ਤੈਨ ਰਸ ਪੀਓ ਭਾਰੀ ਤਾਣ ਔਂਕੜ ਪੂਰਾ ਬੁਲਿਆ ਕਰ ਸੁਜਾਨ ਜਿ ਬੋਲਦਾ ਸਜਾਨ ਸਜਾਨ ਦਾ ਅਰਥ ਵੱਖਰਾ ਹੈ ਸੁਜਾਨ ਦਾ ਅਰਥ ਵੱਖਰਾ ਹੈ ਸਜਾਣਾ ਤਾਂ ਹੁੰਦਾ ਕਿਸੇ ਚੀਜ਼ ਨੂੰ ਸਜਾਉਣਾ ਸਜਾਵਟ ਕਰਨੀ ਡੈਕੋਰੇਸ਼ਨ ਕਰਨੀ ਸੁਜਾਨ ਦਾ ਅਰਥ ਹੁੰਦਾ ਸਿਆਣਾ ਤਾਂ ਕੀ ਕੀਮਤ ਕਹਿਣ ਨਾ ਜਾਈ ਕੁਦਰਤ ਕਾਵਣ ਹਮਾਰੀ ਲਾਇ ਲਏ ਹਮਾ ਰੀ ਨੂੰ ਨਹੀਂ ਭਾਰੀ ਕਰਨਾ ਮਾ ਨੂੰ ਭਾਰਾ ਕਰਨਾ ਹਮਾਰੀ ਰੀ ਪਦ ਜਿਹੜਾ ਨਾ ਬੋਲਾ ਹੀ ਕੁਦਰਤ ਕਾਣ ਹਮਾਰੀ ਲਾ ਲੇ ਲਾੜ ਦਾਸ ਜਨ ਆਪਣੇ ਇਹ ਪਦ ਜੁੜੇ ਹਨ ਮਿਹਨਤ ਨਾਲ ਸ਼ੁੱਧ ਹੁੰਦੇ ਆ ਐ ਮਤਲਬ ਕਿ ਮਿਹਨਤ ਕਰੇ ਇਹਨਾਂ ਦੀ ਹਮਾਰੀ ਹਮਾਰੀ ਫਿਰ ਫਿਰ ਇਹ ਸ਼ੁੱਧ ਹੁੰਦੇ ਉਦਰੇ ਉਦਰਨ ਹਾਰੇ ਪ੍ਰਭ ਸਿਮਰ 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 ਸੁਖ ਪਾਇਓ ਪ੍ਰਭ ਸਿਮਰ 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 ਸੁਖ ਪਾਇਓ ਨਾਨਕ ਸ਼ਰਨ ਦੁਆਰੇ जयत श्री महल्ला पंजवा आए अनक जन्म भम शरणी आए विश्राम इसी तरह ही लओना आए इथे यमक ला देनी है अनिक जन्म भम इथे विश्राम शरणी उदर देह अंध कूपते लावो अपनी चरणी रहाओ ज्ञान ध्यान किछ कर्म ना जाना ਨਾਹਿਨ ਨਿਰਮਲ ਕਰਨੀ ਸਾਧ ਸੰਗਤ ਕੈ ਅੰਚਲ ਲਾਵੋ ਬਿਖਮ ਨਦੀ ਜਾਏ ਤਰਣੀ ਸੋਖ ਸੰਪਤ ਮਾਇਆ ਰਸ ਮੀਠੇ ਇਹ ਨਹੀਂ ਮਨ ਮਹਿ ਧਰਣੀ ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ ਹਾਂਜੀ ਠੀਕ ਹੈ ਇੱਥੇ ਵਿਸਰਾਮ ਹੈ ਹਰ ਦਰਸ਼ਨ ਤ੍ਰਿਪਤ ਇੱਥੇ ਠੰਮਕ ਨਾਨਕ ਦਾਸ ਪਾਵਤ ਇਥੇ ਵਿਸਰਾਮ ਹਰ ਨਾਮ ਰੰਗ ਆਪਰਣੀ ਹਰ ਨਾਮ ਰੰਗ ਇਥੇ ਠਮਕ ਆਪਰਣੀ ਜੈਤਿਸ਼ਰੀ ਮਹੱਲਾ ਪੰਜਵਾ ਹਰ ਜਨ ਸਿਮਰਹੁ ਹਿਰਦੈ ਰਾਮ ਹਰ ਜਨ ਸਿਮਰਹੁ ਹਿਰਦੈ ਰਾਮ ਹਰ ਗਨ ਕਉ ਅਪਦਾ ਨਿਕਟ ਨ ਆਵੈ ਪੂਰਨ ਦਾਸ ਕੇ ਕਾਮ ਰਹਾਉ ਕੋਟ ਬਿਗਨ ਬਿਨਸਹਿ ਹਰ ਸੇਵਾ ਨਿਚਲ ਗੋਵਿਦ ਧਾਮ ਕੋਟ ਬਿਗਨ ਬਿਨਸਹਿ ਇਥੇ ਠਮਕ ਲੱਗ ਜੇਗੀ ਹਰ ਸੇਵਾ ਇਥੇ ਵਿਸਰਾਮ ਨਿਚਲ ਗੋਵਿਦ ਧਾਮ भगवंत भगत को पो किस नाही आदर देवत जाम ताज गोपाल आन जो करनी सोई सोई बिन सत खाम चरण कमल हृदय गह नानक सुख समूह विश्राम जयत सरी महल्ला नावा ਇਕ ਓੰਕਾਰ ਸਤਗੁਰ ਪ੍ਰਸਾਦ ਭੂਲਿਓ ਮਨ ਮਾਇਆ ਉਰਜਾਇਓ ਹਾਂਜੀ ਭੂਲਿਓ ਮਨ ਮਾਇਆ ਉਰਜਾਇਓ ਜੋ ਜੋ ਕਰਮ ਕੀਓ ਲਾਲਚ ਲੱਗ ਤੇਹ ਤੇਹ ਆਪ ਬੰਧਾਇਓ ਹਾਂਜੀ ਰਹਾਉ ਸਮਝ ਨਾ ਪਰੀ ਵਿਖਾ ਰਾਸ ਰਚਿਓ ਜਾਸ ਹਰ ਕੋ ਬਿਸਰਾਇਓ ਸੰਗ ਸੁਆਮੀ ਸੋ ਜਾਣਿਓ ਨਾਹਿਨ ਬਨ ਖੋਜਨ ਕੋ ਧਾਇਓ ਰਾਮ ਰਤਨ ਘਟ ਹੀ ਕੇ ਭੀਤਰ ਰਤਨ ਰਾਮ ਰਤਨ ਰਾਮ ਘਟ ਹੀ ਕੇ ਭੀਤਰ ਤਾ ਕੋ ਗਿਆਨ ਨਾ ਪਾਇਓ ਦਿੱਤਾ ਕੋ ਗਿਆਨ ਨਾ ਪਾਇਓ ਜਨ ਨਾਨਕ ਭਗਵ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ ਸ੍ਰੀ ਸਹਿਜ ਪਾਠੀ ਸੇਵਾ ਸ੍ਰੀ ਸਹਿਜ ਪਾਠੀ ਸੇਵਾ